ਇੱਕ ਦੋਸਤ ਦੂਜੇ ਦੋਸਤ ਨੂੰ ਕਹਿੰਦਾ ਹੈ ਕਿ ਇਹ ਲੈ ਕੇ ਤੇ ਵੇਖ ਯਾਰ, ਕੀ ਫਰਕ ਪੈਂਦਾ ਹੈ, ਇੱਕ ਵਾਰੀ ਟਰਾਈ ਤੇ ਕਰਕੇ ਵੇਖ। ਤੇ ਅੱਜ ਕੱਲ੍ਹ ਥੋੜ੍ਹਾ ਮੀਡੀਆ ਵੀ ਇੱਦਾਂ ਦਾ ਹੋ ਗਿਆ ਹੈ, ਇੰਸਟਾਗ੍ਰਾਮ ਤੇ ਗਾਣੇ, ਮੀਡੀਆ, ਮੂਵੀਜ਼ ਇਸ ਚੀਜ਼ ਨੂੰ ਬੜਾ ਨਾਰਮਲਾਈਜ਼ ਕਰਦੀਆਂ ਨੇ, ਡਰੱਗਸ ਜਿਵੇਂ ਅਫੀਮ, ਸ਼ਰਾਬ, ਤੰਬਾਕੂ। ਅਵੇਅਰਨੈਸ ਇੰਨੀ ਜ਼ਿਆਦਾ ਨਹੀਂ ਹੈਗੀ ਕਿ ਇੱਕ ਵਾਰੀ ਲੈਣ ਤੋਂ ਬਾਅਦ ਵੀ ਦੂਜੀ ਵਾਰੀ ਇਸ ਡਰੱਗ ਦੀ ਡੋਪਾਮੀਨ ਕਿੱਕ ਦੇ ਕਾਰਨ ਕ੍ਰੇਵਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਾਰਨ ਦੂਜੀ ਵਾਰੀ ਬੰਦਾ ਨਾ ਕਹਿ ਹੀ ਨਹੀਂ ਸਕਦਾ। ਇਹ ਚੀਜ਼ ਜਿਹੜੀ ਹੈਗੀ ਹੈ ਨਾ, ਇੰਟਰਸਟ ਤੇ ਕਿਊਰੀਓਸਿਟੀ ਕਿ ਪਤਾ ਨਹੀਂ ਇਸ ਚੀਜ਼ ਨਾਲ ਕੀ ਹੋ ਜਾਣਾ ਹੈ, ਇਹ ਚੀਜ਼ ਸਭ ਤੋਂ ਵੱਡਾ ਕਾਰਨ ਹੈ ਕਿ ਬੱਚੇ ਇਸ ਚੀਜ਼ ਦੇ ਵਿੱਚ ਫਸਦੇ ਜਾਂਦੇ। ਸ਼ੁਰੂ ਤੇ ਇੰਜੈਕਸ਼ਨ ਤੋਂ ਨਹੀਂ ਕਰਦਾ, ਕਿਉਂਕਿ ਪਹਿਲੀ ਚੀਜ਼ ਉਹ ਬਹੁਤ ਐਕਸਪੈਂਸਿਵ ਹੈ ਤੇ ਦੂਜੀ ਚੀਜ਼ ਹਰ ਇੱਕ ਬੱਚੇ ਨੂੰ ਇਹ ਕਰਨਾ ਨਹੀਂ ਆਉਂਦਾ। ਸ਼ੁਰੂਆਤ ਛੋਟੀ ਚੀਜ਼ ਤੋਂ ਹੁੰਦੀ ਹੈ, ਪਰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਗਿਲਟ ਹੁੰਦਾ ਹੈ, ਚੌਥੀ ਵਾਰੀ ਸਿਰਫ ਤਲਬ ਹੁੰਦੀ ਹੈ।
ਪੰਜਾਬ ਦੇ ਵਿੱਚ ਨਸ਼ਾ ਇੱਕ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਬਣ ਚੁੱਕਾ ਹੈ ਔਰ ਖਾਸ ਕਰਕੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਨੌਜਵਾਨ ਅੱਜ ਅੱਜਕੱਲ੍ਹ ਇਸ ਨਸ਼ੇ ਦੀ ਗ੍ਰਿਫਤ 'ਚ ਆ ਰਹੇ ਨੇ, ਗ੍ਰਸਤ ਹੋ ਰਹੇ ਨੇ, ਤਾਂ ਬਹੁਤ ਸਾਰੇ ਜਿਹੜੀਆਂ ਨੇ ਮਾੜੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਪਰ ਆਖਿਰਕਾਰ ਇਹ ਫੈਲਦਾ ਕਿਵੇਂ ਹੈ? ਕਿਵੇਂ ਇੱਕ ਨੌਜਵਾਨ ਦੂਸਰੇ ਨੌਜਵਾਨ ਨੂੰ ਇਸ ਦੇ ਵਿੱਚ ਇੰਡਕਟ ਕਰਦਾ ਹੈ? ਕਿਸ ਤਰੀਕੇ ਦੇ ਨਾਲ ਅੱਜਕੱਲ੍ਹ ਇਹ ਇੱਕ ਬਿਮਾਰੀ ਜਿਹੜੀ ਹੈ ਬਣ ਕੇ ਬਾਹਰ ਆਈ ਹੈ। ਕੈਂਸਰ ਨਾਲੋਂ ਜ਼ਿਆਦਾ ਇਸ ਵੇਲੇ ਨਸ਼ੇ ਦੇ ਲੋਕ ਜਿਹੜੇ ਨੇ ਬਾਹਰ ਆ ਰਹੇ ਨੇ, ਦਿਖ ਰਹੇ ਨੇ, ਪਿੰਡਾਂ ਦੇ ਮਾਹੌਲ ਖਰਾਬ ਨੇ। ਤਾਂ ਅੱਜ ਅਸੀਂ ਚਰਚਾ ਕਰਾਂਗੇ, ਸਾਡੇ ਨਾਲ ਨਿਸ਼ਠਾ ਗੁਪਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਇਹਨਾਂ ਤੇ ਰਿਸਰਚ ਵੀ ਕਰ ਰਹੇ ਨੇ। ਮੈਡਮ, ਇੱਕ ਬਹੁਤ ਚਰਚਾ ਦਾ ਵਿਸ਼ਾ ਹੈ ਕਿ ਆਖਿਰਕਾਰ ਐਡਿਕਟ ਹੁੰਦਾ ਕਿਵੇਂ ਹੈ? ਸਭ ਤੋਂ ਪਹਿਲਾ ਸਵਾਲ ਹੈ, ਇੱਕ ਬੱਚਾ ਛੋਟਾ ਹੁੰਦਾ, ਸਕੂਲ ਜਾਂਦਾ, ਪਿੰਡ ਦੇ ਬੱਚੇ ਦੀ ਗੱਲ ਕਰਦੇ ਹਾਂ, ਤਾਂ ਕਿਵੇਂ ਇਸ ਐਡਿਕਸ਼ਨ ਦੇ ਵਿੱਚ ਪੈਂਦਾ, ਕੌਣ ਪਾਉਂਦਾ, ਕਿਆ ਬੱਚੇ ਦਾ ਆਪਣਾ ਜੀ ਕਰਦਾ, ਕਿਸ ਤਰੀਕੇ ਦੇ ਨਾਲ ਇਹ ਜਾਲ ਆਪਣੇ ਆਪ ਬੁਣਿਆ ਜਾ ਰਿਹਾ ਜਿਸ ਨੂੰ ਕਿ ਤੋੜਨ ਵਾਸਤੇ ਕੰਮ ਕੀਤੇ ਜਾ ਰਹੇ ਨੇ, ਪਰ ਐਡਿਕਸ਼ਨ ਕਿਵੇਂ ਸ਼ੁਰੂ ਹੁੰਦੀ ਹੈ ਜ਼ਮੀਨੀ ਲੈਵਲ ਤੇ?
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਨਿਸ਼ਠਾ ਗੁਪਤਾ ਅਰਨੇਜਾ। ਜਿੱਦਾਂ ਕਿ ਸਰ ਨੇ ਪੁੱਛਿਆ ਕਿ ਐਡਿਕਸ਼ਨ ਸ਼ੁਰੂ ਕਿੱਦਾਂ ਹੁੰਦੀ ਹੈ, ਸਭ ਤੋਂ ਪਹਿਲਾ ਕਾਰਨ ਹੈ ਕਿ ਬੱਚਿਆਂ ਦੇ ਵਿੱਚ ਅੱਜਕੱਲ੍ਹ ਕਿਊਰੀਓਸਿਟੀ ਬਹੁਤ ਜ਼ਿਆਦਾ ਹੋ ਗਈ ਹੈ। ਇੱਕ ਦੋਸਤ ਦੂਜੇ ਦੋਸਤ ਨੂੰ ਕਹਿੰਦਾ ਹੈ ਕਿ ਇਹ ਲੈ ਕੇ ਤੇ ਵੇਖ ਯਾਰ, ਕੀ ਫਰਕ ਪੈਂਦਾ ਹੈ, ਇੱਕ ਵਾਰੀ ਟਰਾਈ ਤੇ ਕਰਕੇ ਵੇਖ। ਤੇ ਅੱਜ ਕੱਲ੍ਹ ਥੋੜ੍ਹਾ ਮੀਡੀਆ ਵੀ ਇੱਦਾਂ ਦਾ ਹੋ ਗਿਆ ਹੈ, ਇੰਸਟਾਗ੍ਰਾਮ ਤੇ ਗਾਣੇ, ਮੀਡੀਆ, ਮੂਵੀਜ਼ ਇਸ ਚੀਜ਼ ਨੂੰ ਬੜਾ ਨਾਰਮਲਾਈਜ਼ ਕਰਦੀਆਂ ਨੇ, ਡਰੱਗਸ ਜਿਵੇਂ ਅਫੀਮ, ਸ਼ਰਾਬ, ਤੰਬਾਕੂ, ਇਸ ਚੀਜ਼ ਨੂੰ ਬੜਾ ਹੀ ਨਾਰਮਲਾਈਜ਼ ਕੀਤਾ ਗਿਆ ਹੈ। ਰੂਟ ਕਾਜ਼ ਤੇ ਅਵੇਅਰਨੈਸ ਇੰਨੀ ਜ਼ਿਆਦਾ ਨਹੀਂ ਹੈਗੀ ਕਿ ਇੱਕ ਵਾਰੀ ਲੈਣ ਤੋਂ ਬਾਅਦ ਵੀ ਦੂਜੀ ਵਾਰੀ ਇਸ ਡਰੱਗ ਦੀ ਡੋਪਾਮੀਨ ਕਿੱਕ ਦੇ ਕਾਰਨ ਕ੍ਰੇਵਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਾਰਨ ਦੂਜੀ ਵਾਰੀ ਬੰਦਾ ਨਾ ਕਹਿ ਹੀ ਨਹੀਂ ਸਕਦਾ। ਇੱਕੋ ਮੌਕਾ ਹੁੰਦਾ ਸਾਡੇ ਕੋਲ ਨਾ ਕਹਿਣ ਦਾ ਪਹਿਲੀ ਵਾਰੀ, ਤੇ ਬੱਚਿਆਂ ਨੂੰ ਇਹ ਸਮਝਾਉਣਾ ਜ਼ਰੂਰੀ ਹੈ। ਦੂਜੀ ਚੀਜ਼, ਪੇਰੈਂਟਸ ਬੜੇ ਓਪਨਲੀ ਬੱਚਿਆਂ ਨਾਲ ਇਸ ਚੀਜ਼ ਬਾਰੇ ਗੱਲ ਨਹੀਂ ਕਰਦੇ, ਸ਼ਰਮ ਦਾ ਪਰਦਾ ਪਾਉਂਦੇ ਨੇ ਇਸ ਚੀਜ਼ ਦੇ
ਪਿੰਡਾਂ ਦੀ ਅਗਰ ਗੱਲ ਕਰੀਏ ਤਾਂ ਪਿੰਡਾਂ 'ਚ ਵੈਸੇ ਸ਼ਰਮ ਬਹੁਤ ਹੁੰਦੀ ਹੈ। ਅਗਰ ਗੱਲ ਕਰੀਏ ਬੱਚਾ ਅਗਰ ਜਿਹੜਾ ਸਕੂਲ ਤੇ ਹੈ, ਪਲੱਸ ਟੂ ਦੇ ਬੱਚੇ ਦੇਖਦੇ ਆ, ਉਹ ਇਹਦੇ ਵਿੱਚ ਪਾਏ ਜਾਂਦੇ ਨੇ, ਆਖਿਰਕਾਰ ਉਹ ਕਿਵੇਂ ਫਾਲ ਡਾਊਨ ਹੁੰਦਾ?
ਸਭ ਤੋਂ ਪਹਿਲਾ ਕਾਰਨ ਤੇ ਦੇਖੋ ਈਜ਼ੀ ਅਵੇਲੇਬਿਲਿਟੀ, ਠੀਕ ਹੈ, ਈਜ਼ੀ ਅਵੇਲੇਬਿਲਿਟੀ ਕਿ ਉਹ ਬੱਚਿਆਂ ਨੂੰ ਇਹ ਬੜੀ ਅੱਜ ਕੱਲ੍ਹ ਕੈਮਿਸਟ ਦੇ ਉੱਤੇ ਅਫੀਮ ਸ਼ਰਾਬ ਤੇ ਬੜੀ ਵੱਡੀ ਗੱਲ ਹੈ, ਕੈਮਿਸਟ ਦੇ ਉੱਤੇ ਬੜੇ ਕੈਪਸੂਲ ਮਿਲਦੇ ਜਿਹੜੇ ਬੱਚੇ ਆਮ ਖਰੀਦ ਸਕਦੇ ਨੇ।
ਹਾਂਜੀ। ਹੂੰ
ਤੇ ਇੱਕ ਦੂਜੇ ਨੂੰ ਦੇਖੋ, ਜੇ ਮੈਂ ਹੈਗੀ ਆ, ਮੈਂ ਆਪਣੇ ਦੋਸਤ ਨੂੰ ਉਹੀ ਸਿਖਾਵਾਂਗੀ। ਅਸੀਂ ਕਹਿੰਦੇ ਆ birds of a feather flock together, ਜੋ ਮੈਂ ਕਰਦੀ ਹਾਂ, ਤੇ ਬੱਚਾ ਦੂਜੇ ਬੱਚੇ ਨੂੰ ਇਹ ਕਹਿੰਦਾ, ਇੱਕ ਵਾਰੀ ਟਰਾਈ ਤੇ ਕਰਕੇ ਵੇਖ ਲੈ, ਕੀ ਫਰਕ ਪੈ ਜਾਏਗਾ, ਤੂੰ ਇੰਨਾ ਕੁ ਨਹੀਂ ਲੈ ਸਕਦਾ, ਇੱਕ ਬੀਅਰ ਨਾਲ ਕੀ ਫਰਕ ਪੈਂਦਾ ਹੈ, ਇੱਕ ਕੈਪਸੂਲ ਨਾਲ ਕੀ ਫਰਕ ਪੈਂਦਾ ਹੈ, ਲੈ ਮੈਨੂੰ ਕਿਹੜੀ ਆਦਤ ਲੱਗ ਗਈ ਹੈ। ਤੇ ਇਹ ਚੀਜ਼ ਜਿਹੜੀ ਹੈਗੀ ਹੈ ਨਾ, ਇੰਟਰਸਟ ਤੇ ਕਿਊਰੀਓਸਿਟੀ ਕਿ ਪਤਾ ਨਹੀਂ ਇਸ ਚੀਜ਼ ਨਾਲ ਕੀ ਹੋ ਜਾਣਾ ਹੈ, ਇਹ ਚੀਜ਼ ਸਭ ਤੋਂ ਵੱਡਾ ਕਾਰਨ ਹੈ ਕਿ ਬੱਚੇ ਇਸ ਚੀਜ਼ ਦੇ ਵਿੱਚ ਫਸਦੇ ਜਾਂਦੇ ਨੇ। ਇੱਕ ਕਿਸੇ ਨੂੰ ਸ਼ੇਅਰ ਨਹੀਂ ਕਰ ਸਕਦੇ, ਕਿਸੇ ਵੱਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਕਿ ਇਹ ਪ੍ਰੋਬਲਮ ਹੈ, ਇਹ ਕੁਐਸਚਨ ਹੈ, ਇਹਦਾ ਕੀ ਜਵਾਬ ਹੈ, ਕਰਨਾ ਚਾਹੀਦਾ ਕਿਉਂ ਨਹੀਂ ਕਰਨਾ ਚਾਹੀਦਾ। ਇਸ ਚੀਜ਼ ਦਾ ਜਵਾਬ ਉਹਨਾਂ ਨੂੰ ਨਹੀਂ ਮਿਲਦਾ, ਜਿਹੜਾ ਕਿ ਅੱਜ ਜਿੱਦਾਂ ਪੁਲਿਸ ਕਮਿਸ਼ਨਰੇਟ ਨੇ ਪੂਰਾ ਇਵੈਂਟ ਆਰਗੇਨਾਈਜ਼ ਕੀਤਾ, ਇਹੋ ਜਿਹੇ ਜਵਾਬ ਲਈ ਹੀ ਆਰਗੇਨਾਈਜ਼ ਕੀਤਾ ਹੈ ਕਿ ਉਹਨਾਂ ਨੂੰ ਮਿਲੇ।
ਪਰ ਬੱਚਾ ਆਖਿਰਕਾਰ ਫਿਰ ਕੀ ਸਮਝਦਾ ਜਦੋਂ ਇੱਕ ਵਾਰੀ ਬੱਚਾ ਐਡਿਕਟ ਹੁੰਦਾ ਜਾਂ ਇੱਕ ਵਾਰੀ ਇਸ ਨੂੰ ਲੈਂਦਾ, ਤਾਂ ਉਸ ਤੋਂ ਬਾਅਦ ਉਹ ਫਿਰ ਕੀ ਸੋਚਦਾ ਹੈ ਕਿ ਕੀ ਕਰਨਾ ਚਾਹੀਦਾ?
ਦੇਖੋ, ਇੱਕ ਰੀਸੈਂਟ ਸਟੱਡੀ ਸੀ ਦੋ ਸਾਲ ਪਹਿਲੇ, ਇੰਡੀਆ ਦਾ ਸਭ ਤੋਂ ਵੱਡਾ ਰਿਸਰਚ ਸੈਂਟਰ ਹੈ N I M H, National Institute of Mental Health Research। ਉਹਨਾਂ ਨੇ ਨਾ ਇੱਕ ਰਿਸਰਚ ਕੀਤੀ ਜਿਹਦੇ ਵਿੱਚ ਉਹਨਾਂ ਨੇ ਡਿਫਰੈਂਟ ਡਿਫਰੈਂਟ ਡਰੱਗਸ ਲੈਣ ਵਾਲੇ ਲੋਕਾਂ ਦੇ ਸਕੈਨ ਕੀਤੇ, ਸਪੈਕਟ ਸਕੈਨ ਤੇ ਪੈਟ ਸਕੈਨ। ਉਹਦੇ ਵਿੱਚ ਕੀ ਹੁੰਦਾ ਹੈ, ਦਿਮਾਗ ਦਾ ਜਿਹੜਾ ਹਿੱਸਾ ਕੰਮ ਨਹੀਂ ਕਰਦਾ ਉਹ ਬਲਬ ਵਾਂਗ ਜਗ ਪੈਂਦਾ ਹੈ। ਤੇ ਉਹਨਾਂ ਨੇ ਵੇਖਿਆ ਡਿਫਰੈਂਟ ਡਿਫਰੈਂਟ ਡਰੱਗਸ ਦੋ ਜਾਂ ਤਿੰਨ ਵਾਰੀ ਲੈਣ ਤੋਂ ਬਾਅਦ ਵੀ ਦਿਮਾਗ ਦੇ ਕੁਝ ਹਿੱਸੇ ਜਗਦੇ ਪਏ ਨੇ, ਮਤਲਬ ਉਹ ਕੰਮ ਨਹੀਂ ਕਰਦੇ ਪਏ। ਤੇ ਸਾਡੀ ਜਿਹੜੀ ਡਿਸੀਜਨ ਮੇਕਿੰਗ ਕਪੈਸਿਟੀ ਹੁੰਦੀ ਹੈ ਉਹ ਇੱਕੋ ਵਾਰ ਡਰੱਗ ਲੈਣ ਬਾਅਦ ਦੂਜੀ ਵਾਰੀ ਖਤਮ ਹੋ ਜਾਂਦੀ ਹੈ। ਅਸੀਂ ਕਮਿਟਮੈਂਟ ਹੀ ਨਹੀਂ ਕਰ ਪਾਉਂਦੇ ਕਿ ਚਲੋ ਇੱਕ ਵਾਰੀ ਹੋਰ ਲੈ ਲੈਂਦੇ ਹਾਂ, ਦੂਜੀ ਵਾਰੀ ਹੋਰ ਲੈ ਲੈਂਦੇ ਹਾਂ। ਤੇ ਅਲਟੀਮੇਟਲੀ ਬੱਚੇ ਦਾ ਦਿਮਾਗ ਤੇ ਬੱਚੇ ਦਾ ਹੀ ਹੈ। ਪਹਿਲੀ ਵਾਰੀ ਨਾ ਕੀਤੀ ਨਹੀਂ ਜਾਂਦੀ, ਦੂਜੀ ਵਾਰੀ ਸਰੀਰ ਨਾ ਕਰਨ ਦਿੰਦਾ ਨਹੀਂ ਹੈ। ਇਸ ਕਾਰਨ ਉਹ ਹੌਲੀ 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 ਇਸ ਦਲਦਲ ਦੇ ਵਿੱਚ ਫਸਦੇ ਹੀ ਜਾਂਦੇ ਨੇ।
ਪਰ ਆਖਿਰਕਾਰ ਪਿੰਡਾਂ 'ਚ ਕਿਵੇਂ ਵੱਧ ਗਿਆ? ਇੱਕ ਤਾਂ ਅਸੀਂ ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਅਸੀਂ ਇੱਕ ਜ਼ਮਾਨਾ ਸੀ, ਕਿਹਾ ਜਾਂਦਾ ਸੀ ਕਿ ਪੰਜਾਬ ਦੀ ਜਵਾਨੀ ਹੈ, ਇੱਕ ਸਿਹਤਮੰਦ ਪੰਜਾਬ ਸਾਡੇ ਪਿੰਡਾਂ 'ਚ ਵਸਦਾ, ਪਰ ਅੱਜ ਉਹ ਪਿੰਡ ਜਿਹੜੇ ਨੇ ਬਦਨਾਮ ਹੁੰਦੇ ਨਜ਼ਰ ਆ ਰਹੇ ਨੇ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਇਨਫੈਕਟ ਸਿਰਫ ਪਿੰਡਾਂ ਹੀ ਨਹੀਂ, ਸ਼ਹਿਰਾਂ ਦੇ ਵਿੱਚ ਵੀ ਕਾਫੀ ਵੱਧ ਗਿਆ ਹੈ। ਇੱਕ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਐਜੂਕੇਸ਼ਨ ਉਹਨਾਂ ਤੱਕ ਨਹੀਂ ਪਹੁੰਚ ਪਾ ਰਹੀ, ਇਸ ਚੀਜ਼ ਦੇ ਨੁਕਸਾਨ ਬਾਰੇ ਐਜੂਕੇਸ਼ਨ ਉਹਨਾਂ ਤੱਕ ਨਹੀਂ ਪਹੁੰਚ ਪਾ ਰਹੀ। ਦੂਜਾ, ਪਿੰਡਾਂ ਦੇ ਵਿੱਚ ਮਾਹੌਲ ਇੰਨਾ ਓਪਨ ਨਹੀਂ ਹੈ। ਸ਼ਹਿਰਾਂ ਦੇ ਵਿੱਚ ਫਿਰ ਵੀ ਲੋਕੀ ਆਪਣੇ ਬੱਚਿਆਂ ਨਾਲ ਇਸ ਚੀਜ਼ ਬਾਰੇ ਗੱਲ ਕਰਦੇ ਨੇ, ਪਿੰਡਾਂ ਦੇ ਵਿੱਚ ਇਸ ਚੀਜ਼ ਬਾਰੇ ਗੱਲ ਨਹੀਂ ਕਰਦੇ। ਤੇ ਦੂਜਾ ਜਿਹੜਾ ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਸ਼ਰਮ ਬਹੁਤ ਵੱਡੀ ਚੀਜ਼ ਹੈ ਕਿ ਮੇਰਾ ਬੱਚਾ ਇਹ ਕਰ ਰਿਹਾ ਹੈ ਜਾਂ ਮੇਰਾ ਭਰਾ ਇਹ ਕਰ ਰਿਹਾ, ਕਿਸੇ ਨੂੰ ਪਤਾ ਨਾ ਲੱਗ ਜਾਏ, ਮੈਨੂੰ ਲੁਕਾ ਛੁਪਾ ਕੇ ਰੱਖ ਲਾਂ ਉਹ ਬਿਹਤਰ ਹੈ, ਇਹਦਾ ਇਲਾਜ ਕਰਾਉਣ ਤੋਂ ਬਿਹਤਰ ਹੈ ਕਿ ਮੈਂ ਇਹਨੂੰ ਲੁਕਾ ਛੁਪਾ ਕੇ ਰੱਖ ਲਾਂ। ਜਾਂ ਦੂਜੀ ਚੀਜ਼, ਉਹ ਇਹਨੂੰ ਇੱਕ ਮਾੜੀ ਆਦਤ ਮੰਨਦੇ ਨੇ, ਬਿਮਾਰੀ ਹਜੇ ਤੱਕ ਨਹੀਂ ਮੰਨਦੇ। ਅਰਬਨ ਏਰੀਆਜ਼ ਦੇ ਵਿੱਚ, ਸਿਟੀ ਦੇ ਵਿੱਚ ਅਸੀਂ ਇਹਨੂੰ ਬਿਮਾਰੀ ਮੰਨਦੇ ਹਾਂ, ਇਹਦਾ ਇਲਾਜ ਕਰਦੇ ਹਾਂ, ਪਰ ਰੂਰਲ ਏਰੀਆਜ਼ ਦੇ ਵਿੱਚ ਐਜੂਕੇਸ਼ਨ ਹੁਣ ਤੱਕ ਨਹੀਂ ਪਹੁੰਚ ਰਹੀ ਕਿ ਇਹ ਇੱਕ ਬ੍ਰੇਨ ਡਿਸਆਰਡਰ ਹੈ, ਇੱਕ ਬਿਮਾਰੀ ਹੈ, ਮਾੜੀ ਚੀਜ਼ ਨਹੀਂ ਹੈ, ਬੰਦਾ ਮਾੜਾ ਨਹੀਂ ਹੈ, ਆਦਤ ਮਾੜੀ ਹੈ, ਨਸ਼ਾ ਮਾੜਾ ਹੈ ਤੇ ਉਹਦਾ ਇਲਾਜ ਹੰਡਰਡ ਪਰਸੈਂਟ ਪੋਸੀਬਲ ਹੈ। It is a treatable disease.
ਪਰ ਇੱਕ ਅਸੀਂ ਦੇਖਦੇ ਆ ਕਿ ਆਖਿਰਕਾਰ ਕਈ ਵਾਰ ਲੋਕ ਇੰਜੈਕਟ ਕਰਦੇ ਆ। ਇੰਜੈਕਟ ਤੱਕਣ ਦੀ ਨੌਬਤ ਪਹਿਲੀ ਸਟੇਜ ਤੇ ਹੀ ਆ ਜਾਂਦੀ ਹੈ ਕਿ ਸੈਕਿੰਡ ਤੇ ਕਿ ਥਰਡ ਤੇ, ਕਿ ਕਦੋਂ ਤੱਕ ਆਉਂਦੀ ਹੈ ਇੰਜੈਕਟ ਦੀ ਸ- ਜਿਹੜੀ ਨੌਬਤ ਹੈ?
ਦੇਖੋ, ਬਾਈ ਐਕਸਪੀਰੀਅੰਸ ਮੈਂ ਤੇ ਇਹੀ ਕਹਾਂਗੀ ਕਿ ਬੱਚਾ ਸਭ ਤੋਂ ਪਹਿਲਾਂ ਸ਼ੁਰੂ ਤੇ ਇੰਜੈਕਸ਼ਨ ਤੋਂ ਨਹੀਂ ਕਰਦਾ, ਕਿਉਂਕਿ ਪਹਿਲੀ ਚੀਜ਼ ਉਹ ਬਹੁਤ ਐਕਸਪੈਂਸਿਵ ਹੈ ਤੇ ਦੂਜੀ ਚੀਜ਼ ਹਰ ਇੱਕ ਬੱਚੇ ਨੂੰ ਇਹ ਕਰਨਾ ਨਹੀਂ ਆਂਦਾ। ਸ਼ੁਰੂਆਤ ਛੋਟੀ ਚੀਜ਼ ਤੋਂ ਹੁੰਦੀ ਹੈ, ਪਰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਗਿਲਟ ਹੁੰਦਾ ਹੈ, ਚੌਥੀ ਵਾਰੀ ਸਿਰਫ ਤਲਬ ਹੁੰਦੀ ਹੈ। ਭਾਵੇਂ ਬੱਚਾ ਅਫੀਮ ਤੋਂ ਸ਼ੁਰੂ ਹੋਏ, ਭਾਵੇਂ ਬੱਚਾ ਕੈਪਸੂਲ ਤੋਂ ਸ਼ੁਰੂ ਹੋਏ, ਜਦੋਂ ਉਹ ਕੈਪਸੂਲ ਦੀ ਸੈਚੂਰੇਸ਼ਨ ਹੋ ਜਾਂਦੀ ਹੈ, ਸਰੀਰ ਨੂੰ ਉਹ ਸਫੀਸ਼ੀਐਂਟ ਨਹੀਂ ਹੁੰਦਾ, ਉਹ ਅਗਲੇ ਅਗਲੇ ਸਬਸਟੈਂਸ ਤੇ ਜਾਂਦਾ ਹੈ, ਫਿਰ ਅਗਲੇ ਸਬਸਟੈਂਸ ਤੇ ਜਾਂਦਾ ਹੈ। ਹੌਲੀ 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 ਇਹ ਕਿੱਸਾ ਵੱਧਦੇ ਵੱਧਦੇ ਇੰਜੈਕਸ਼ਨ ਤੱਕ ਵੀ ਪਹੁੰਚ ਜਾਂਦਾ ਹੈ ਤੇ ਇਸ ਕਾਰਨ ਪੰਜਾਬ ਦੇ ਵਿੱਚ ਇੰਜੈਕਸ਼ਨ ਦਾ ਯੂਜ਼ ਹੁਣ ਬਹੁਤ ਜ਼ਿਆਦਾ ਵੱਧ ਗਿਆ ਹੈ।
ਤਾਂ ਕੀ ਸਮਝਦੇ ਹੋ, ਹਾਊ ਕਿੰਨਾ ਜ਼ਬਰਦਸਤ ਹੈ ਜਾਂ ਕਿੰਨਾ ਨੁਕਸਾਨਦੇਹ ਹੈ ਜੀ?
ਬਹੁਤ ਬਹੁਤ ਜ਼ਿਆਦਾ। ਅੰਮ੍ਰਿਤਾ ਮੈਮ ਨੇ ਅੱਜ ਹੀ ਇਵੈਂਟ ਦੇ ਵਿੱਚ ਦੱਸਿਆ ਕਿ ਸਾਢੇ ਅੱਠ ਲੱਖ ਲੋਕ ਓਪੀਡੀ ਤੇ ਆਈਪੀਡੀ ਸਿਰਫ ਗਵਰਨਮੈਂਟ ਸੈਂਟਰ ਦੇ ਵਿੱਚ ਪੰਜਾਬ ਦੇ ਵਿੱਚ ਐਡਮਿਟਡ ਨੇ, ਜਿਨ੍ਹਾਂ ਦੇ ਵਿੱਚ ਪ੍ਰਾਈਵੇਟਸ ਦੀ ਕੋਈ ਗਿਣਤੀ ਨਹੀਂ ਹੈ ਤੇ ਜਿਨ੍ਹਾਂ ਵਿੱਚ ਉਹਨਾਂ ਬੱਚਿਆਂ ਦੀ ਤੇ ਉਹਨਾਂ ਐਡਲਟਸ ਦੀ ਕੋਈ ਗਿਣਤੀ ਨਹੀਂ ਹੈ ਜਿਹੜੇ ਅੱਜ ਤੱਕ ਕਦੇ ਹਸਪੀਟਲ ਪਹੁੰਚੇ ਹੀ ਨਹੀਂ। ਤੇ ਮਤਲਬ ਇਹ ਨੰਬਰ ਸਾਡੀ ਸੋਚ ਤੋਂ ਬਹੁਤ ਜ਼ਿਆਦਾ ਵੱਡਾ ਹੈ ਤੇ ਇਹ ਬਹੁਤ ਗਹਿਰੀ ਚੀਜ਼ ਹੈ। ਦਸ ਵਿੱਚੋਂ ਹਰ ਚਾਰ ਬੰਦੇ ਸਾਡੇ ਆਸ-ਪਾਸ ਵੀ ਜਿਹੜੇ ਹੈਗੇ ਨੇ, ਸ਼ਾਇਦ ਇਸ ਚੀਜ਼ ਦੀ ਗ੍ਰਿਫਤ ਵਿੱਚ ਹੈਗੇ ਨੇ। ਤੇ
ਇਹਨਾਂ ਦਾ ਜਿਸ ਤਰੀਕੇ ਨਾਲ ਕਿ ਕੀ ਇਹ ਇਹ ਕੀ ਚੀਜ਼ ਹੈ, ਜਿਸ ਤਰ੍ਹਾਂ ਤੁਸੀਂ ਮੈਨੂੰ ਪਹਿਲੇ ਦੱਸਿਆ ਕਿ ਇੱਕ ਬ੍ਰੇਨ ਜਿਹੜਾ ਕੰਮ ਕਰਨਾ ਬੰਦ ਕਰ ਦਿੰਦਾ, ਆਖਿਰਕਾਰ ਇਹ ਕਿਵੇਂ ਹੁੰਦਾ? ਕਿਉਂਕਿ ਇੱਕ ਬੱਚਾ ਪੜ੍ਹਾਈ ਲਿਖਾਈ ਪੂਰੀ ਕਰਦਾ, ਉਹਨੂੰ ਇੰਨਾ ਤੇ ਪਤਾ ਹੈ ਕਿ ਅੱਛੀ ਚੀਜ਼ ਕੀ ਹੈ, ਬੁਰੀ ਚੀਜ਼ ਕੀ ਹੈ। ਇਹ ਕਿਸ ਤਰੀਕੇ ਦੇ ਨਾਲ ਹੁੰਦਾ?
ਦੇਖੋ, ਚੰਗੀ ਤੇ ਮਾੜੀ ਚੀਜ਼ ਦਾ ਬੱਚੇ ਨੂੰ ਪਤਾ ਹੁੰਦਾ ਹੈ, ਪਰ ਮੈਂ ਜਿੱਦਾਂ ਕਿਹਾ, ਪਹਿਲੀ ਵਾਰੀ ਹਾਂ ਕਹਿਣਾ ਬੱਚੇ ਦੀ ਗਲਤੀ ਹੋ ਜਾਂਦੀ ਹੈ। ਮਾਸੂਮੀਅਤ ਦੇ ਵਿੱਚ ਵੀ ਕਈ ਵਾਰੀ ਇਹ ਗਲਤੀ ਹੋ ਜਾਂਦੀ ਹੈ ਤੇ ਬ੍ਰੇਨ ਦੇ ਵਿੱਚ ਇਸ ਡਰੱਗ ਦਾ ਇਫੈਕਟ ਹੀ ਇਹੋ ਜਿਹਾ ਹੁੰਦਾ ਹੈ। ਇਸੇ ਲਈ ਤੇ ਇਹਨੂੰ ਪੋਇਜ਼ਨ ਕਹੀਦਾ ਹੈ। ਜਦੋਂ ਅਸੀਂ ਰੈਟ ਪੋਇਜ਼ਨ ਲੈਂਦੇ ਹਾਂ, ਸਾਡਾ ਲਿਵਰ ਫੇਲੀਅਰ ਹੁੰਦਾ ਹੈ। ਲਿਵਰ ਵੀ ਇੱਕ ਸਾਡੇ ਸਰੀਰ ਦਾ ਔਰਗਨ ਹੈ। ਜਦੋਂ ਅਸੀਂ ਡਿੱਗਦੇ ਹਾਂ, ਸਾਡੀ ਹੱਡੀ ਟੁੱਟਦੀ ਹੈ। ਉੱਦਾਂ ਹੀ ਜਦੋਂ ਅਸੀਂ ਡਰੱਗ ਲੈਂਦੇ ਹਾਂ, ਸਾਡੇ ਬ੍ਰੇਨ ਦੇ ਕੁਝ ਹਿੱਸੇ ਕੰਪਲੀਟਲੀ ਤੇ ਪਰਮਾਨੈਂਟਲੀ ਡਿਸਟਰੋਏ ਹੋ ਜਾਂਦੇ ਨੇ, ਜਿਹਦੇ ਕਾਰਨ ਬੱਚਾ ਦੂਜੀ ਵਾਰੀ ਨਾ ਕਰ ਹੀ ਨਹੀਂ ਸਕਦਾ। ਉਹਨੂੰ ਹੀ ਤੇ ਡੋਪਾਮਾਈਨ ਰਸ਼ ਤੇ ਕ੍ਰੇਵਿੰਗ ਕਹੀਦੀ ਹੈ।
ਮੈਡਮ, ਇਹ ਹੋ ਗਈ ਸਮੱਸਿਆ। ਹੁਣ ਮੈਂ ਚਾਹੂੰਗਾ ਕਿ ਤੁਸੀਂ ਇੱਕ ਸਾਨੂੰ ਇੱਕ ਪਾਰਟ ਹੈ ਦੱਸੋ ਕਿ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ, ਕਿਵੇਂ, ਕਿਸ ਤਰੀਕੇ ਦੇ ਨਾਲ ਅਸੀਂ ਇਹ ਤੋਂ ਬਚ ਸਕਨੇ ਆ, ਕਿਉਂਕਿ ਇਹ ਤੇ ਹੋ ਗਿਆ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਜੋ ਮਾਹੌਲ ਬਣ ਰਿਹਾ ਜਾਂ ਜਿਸ ਤਰੀਕੇ ਨਾਲ ਬੱਚੇ ਦੀ ਮੈਂਟਲ ਹੈਲਥ ਹੁੰਦੀ ਹੈ। ਇਹਨੂੰ ਬਚਣ ਦਾ ਜਾਂ ਇਹਨੂੰ ਖਤਮ ਕਰਨ ਦਾ ਕੀ ਤਰੀਕਾ?
ਦੇਖੋ, ਇੱਕ ਤੇ ਪ੍ਰੀਵੈਂਸ਼ਨ ਦਾ ਸਭ ਤੋਂ ਵੱਡਾ ਕਾਰਨ ਅ, ਚੀਜ਼ ਐਜੂਕੇਸ਼ਨ ਹੈ ਤੇ ਦੂਜਾ ਪਰਿਵਾਰਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਸ ਚੀਜ਼ ਦਾ ਕੰਪਲੀਟ ਇਲਾਜ ਹੈ। ਜਦੋਂ ਇਲਾਜ ਅਵੇਲੇਬਲ ਹੈ, ਉਹਨਾਂ ਦਾ ਇਲਾਜ ਕਰਾਇਆ ਜਾਏ।
ਨਹੀਂ, ਕਿਆ ਪੇਰੈਂਟਸ ਦੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਐਜੂਕੇਟ ਕਰਨ?
ਐਬਸੋਲਿਊਟਲੀ, ਖੁੱਲ੍ਹ ਕੇ ਇਸ ਚੀਜ਼ ਬਾਰੇ ਗੱਲ ਕਰੋ, ਇਹਨਾਂ ਚੀਜ਼ਾਂ ਦਾ ਨੁਕਸਾਨ ਬੱਚਿਆਂ ਨੂੰ ਦੱਸੋ, ਬੱਚਿਆਂ ਲਈ ਮੈਂਟਰ ਬਣੋ। ਬੱਚਿਆਂ ਮੈਂਟਰ ਮਤਲਬ ਕਿ ਉਹਨਾਂ ਲਈ ਉਹ ਐਡਲਟ ਬਣੋ ਕਿ ਬੱਚੇ ਦੇ ਮਨ, ਜੇ ਮੇਰੇ ਮਨ ਦੇ ਵਿੱਚ ਕੋਈ ਸਵਾਲ ਹੈ, ਮੈਂ ਆਪਣੇ ਮਾਪਿਆਂ ਨੂੰ ਜਾ ਕੇ ਪੁੱਛ ਸਕਾਂ ਕਿ ਇਹਦਾ ਕੀ ਨੁਕਸਾਨ ਹੋ ਸਕਦਾ ਹੈ, ਜਾਂ ਕਦੀ ਇੱਕ ਵਾਰੀ ਗਲਤੀ ਕਰ ਵੀ ਲਈ ਤੇ ਆਪਣੇ ਮਾਪਿਓ ਨੂੰ ਓਪਨਲੀ ਜਾ ਕੇ ਦੱਸਿਆ ਜਾ ਸਕੇ ਕਿ ਮੇਰੇ ਕੋਲੋਂ ਇਹ ਹੋ ਗਿਆ ਹੈ, ਮੈਨੂੰ ਇਸ ਚੀਜ਼ ਤੋਂ ਬਾਹਰ ਕੱਢੋ।
ਪਰ ਮੈਮ, ਪਿੰਡਾਂ ਦਾ ਮਾਹੌਲ ਕੁਝ ਅਲੱਗ ਹੁੰਦਾ। ਤੁਸੀਂ ਜਿਹੜੀ ਇਹ ਗੱਲ ਕਰ ਰਹੇ ਹੋ, ਇਹ ਸ਼ਹਿਰਾਂ ਦਾ ਮਾਹੌਲ ਹੋ ਸਕਦਾ, ਪਿੰਡਾਂ ਦਾ ਮਾਹੌਲ ਥੋੜ੍ਹਾ ਡਿਫਰੈਂਟ ਹੁੰਦਾ। ਅਸੀਂ ਉਹਦੇ ਵਿੱਚ ਇਹ ਚੀਜ਼ ਅ, ਮੰਨਣ ਜਿਹੜੀ ਔਖੀ ਹੋ ਜਾਂਦੀ, ਕਿਉਂਕਿ ਪਿੰਡਾਂ 'ਚ ਲੋਕ ਸੱਥਾਂ 'ਚ ਬਹਿੰਦੇ ਨੇ, ਨੌਜਵਾਨ ਬਹਿੰਦੇ ਨੇ, ਉਹਨੂੰ ਫਿਰ ਕਿਵੇਂ ਹੈਂਡਲ ਕੀਤਾ ਜਾ ਸਕਦਾ?
ਦੇਖੋ, ਬੱਚਿਆਂ ਨੂੰ ਤੇ ਪੇਰੈਂਟਸ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਮਾਂ-ਬਾਪ ਹਰ ਇੱਕ ਦੇ ਮਾਂ-ਬਾਪ ਹੁੰਦੇ। ਕੋਈ ਵੀ ਮਾਂ ਤੇ ਕੋਈ ਵੀ ਪਿਓ ਆਪਣਾ ਬੱਚਾ ਕਦੀ ਵੀ ਇਸ ਦਲਦਲ ਦੇ ਵਿੱਚ ਫਸਦਾ ਨਹੀਂ ਵੇਖਣਾ ਚਾਹੇਗਾ, ਭਾਵੇਂ ਉਹ ਪਿੰਡ ਦਾ ਹੋਏ, ਭਾਵੇਂ ਉਹ ਸ਼ਹਿਰ ਦਾ ਹੋਏ। ਗੁੱਸਾ ਜ਼ਰੂਰ ਕਰੇਗਾ, ਪਹਿਲੀ ਵਾਰੀ, ਦੂਜੀ ਵਾਰੀ ਗੁੱਸਾ ਜ਼ਰੂਰ ਕਰੇਗਾ, ਬਟ ਜਦੋਂ ਅਸੀਂ ਹੈਲਪ ਮੰਗਾਂਗੇ, ਦੋ, ਤਿੰਨ, ਚਾਰ ਵਾਰੀ ਉਹਨਾਂ ਨਾਲ ਖੁੱਲ੍ਹ ਕੇ ਬੈਠ ਕੇ ਗੱਲ ਕਰਾਂਗੇ, ਉਹ ਸਾਡੀ ਮਦਦ ਜ਼ਰੂਰ ਕਰਨਗੇ।
ਤਾਂ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਅਵੇਅਰਨੈਸ ਹੋਰ ਹੋਣੀ ਚਾਹੀਦੀ?
ਬਿਲਕੁਲ ਜੀ, ਪੁਲਿਸ ਕਮਿਸ਼ਨਰੇਟ ਨੂੰ ਬਹੁਤ ਬਿਗ ਰਾਊਂਡ ਆਫ ਅਪਲੌਜ਼ ਹੈ ਕਿ ਉਹ ਇੰਨੇ ਚੰਗੇ ਇਵੈਂਟਸ ਕਰ ਰਹੇ ਨੇ, ਤੇ ਜਿੰਨੀ ਜ਼ਿਆਦਾ ਅਵੇਅਰਨੈਸ ਹੋਏਗੀ, ਸਪੈਸ਼ਲੀ ਪਿੰਡਾਂ ਦੇ ਵਿੱਚ, ਉਨੀ ਜ਼ਿਆਦਾ ਨੌਲੇਜ ਹੋਏਗੀ, and prevention is always better than cure.
ਠੀਕ, thank you ma'am. ਤਾਂ ਇਹ ਅ, ਅੱਜ ਅਸੀਂ ਚਰਚਾ ਕੀਤੀ ਹੈ ਕਿ ਆਖਿਰਕਾਰ ਕਿਵੇਂ ਇਹ ਦਲਦਲ ਜਿਹੜੀ ਹੈ ਆਪਣੇ ਆਪ ਬਣਦੀ ਹੈ, ਕਿਵੇਂ ਲ- ਬੱਚੇ ਜਿਹੜੇ ਨੇ ਪਿੰਡਾਂ ਦੇ ਵਿੱਚ ਆਪਣਾ ਜਿਹੜਾ ਜਾਲ ਆਪ ਬੁਣਦੇ ਨੇ, ਕਿਵੇਂ ਇੱਕ ਬੱਚਾ ਸ਼ੁਰੂਆਤ ਕਰਦਾ ਹੈ ਔਰ ਕਿੱਥੋਂ ਤੱਕ ਪਹੁੰਚਦੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਅ, ਜਿਹੜੀਆਂ ਗੌਰ ਕਰਨ ਵਾਲੀਆਂ ਨੇ, ਤਾਂ ਕਿ ਪਿੰਡਾਂ ਦੇ ਵਿੱਚ ਇਸ ਦੀ ਅਵੇਅਰਨੈਸ ਕੀਤੀ ਜਾਵੇ, ਅਸੀਂ ਤਾਂ ਕਿ ਇੱਕ ਸੱਭਿਅ ਸਮਾਜ ਦੀ ਇੱਕ ਰਚਨਾ ਕਰ ਸਕੀਏ ਤੇ ਪੰਜਾਬ ਅ, ਜੋ ਕਿ ਆਪਣੇ ਪੁਰਾਣੇ ਸਮੇਂ ਦੇ ਵਿੱਚ ਆਪਣੀ ਸਿਹਤਮੰਦ ਕਰਕੇ ਜਾਣਿਆ ਜਾਂਦਾ ਸੀ, ਉਹ ਦੁਬਾਰਾ ਕਾਇਮ ਹੋ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।